ਇਹ ਪਾ ਕੇ ਰੱਖਣਾ।
ਹੈਲਮਟ ਪਾ ਕੇ ਰੱਖਣਾ ਹੈ, ਠੀਕ ਹੈ? ਸੇਫਟੀ ਆਪਣੀ ਹੈ। ਜਾਨ ਬਚਾਓ, ਠੀਕ ਹੈ? ਹੈਲਮਟ ਪਾਓ। ਸੇਫਟੀ ਤੁਹਾਡੀ ਸੇਫਟੀ ਆਪਣੀ ਹੈ। ਜੇ ਹੈਲਮਟ ਨਹੀਂ ਪਾਓਗੇ ਤਾਂ ਮੈਂ ਲੈਣ ਆ ਜਾਣਾ, ਪੱਕੀ ਗੱਲ ਹੈ। ਹੁਣ ਹੈਲਮਟ ਪਾ ਕੇ ਰੱਖਣਾ, ਠੀਕ ਹੈ? ਹੈਲਮਟ ਲਾ ਕੇ, ਕਲਿੱਪ ਲਗਾ ਕੇ ਪੂਰਾ ਪ੍ਰੋਪਰ।
ਮੈਮ, सीधा देखो ਮੈਮ।
ਠੀਕ ਹੈ ਜੀ। ਚਲੋ ਯਾਰ, ਅੱਗੇ ਕਰ ਦਿਓ।
ਠੀਕ ਹੈ।
ਹਾਂਜੀ ਸਰ, ਦੱਸ ਦਿਓ ਜੀ, ਅੱਜ ਜਿਹੜਾ ਪ੍ਰੋਗਰਾਮ ਕਰਿਆ ਇਹਦੇ ਬਾਰੇ।
ਇਹ ਅੱਜ ਫੋਰਟਿਸ ਹਸਪੀਟਲ ਦੇ ਵੱਲੋਂ ਹੈਲਮਟਸ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਟੂ ਵੀਲਰ ਵਾਹਨ ਚਾਲਕਾਂ ਦੇ ਲਈ। ਇਹ ਬੜਾ ਵਧੀਆ ਉਪਰਾਲਾ ਹੈਗਾ, ਕਿਉਂਕਿ ਜਿਹੜਾ ਇੱਕ ਟੂ ਵੀਲਰ ਵਾਲਾ ਹੈਗਾ, ਉਹ ਉਹ ਉਹਦੇ ਲਈ ਸੜਕ ਦੇ ਉੱਤੇ ਚੱਲਣਾ ਡੇਂਜਰਸ ਜ਼ਿਆਦਾ ਹੁੰਦਾ। ਇੱਕ ਟੂ ਵੀਲਰ ਡਰਾਈਵਰ ਦੇ ਲਈ ਚ- ਜ਼ਰੂਰੀ ਹੁੰਦਾ ਕਿ ਉਹ ਇੱਕ ਤਾਂ ਆਪਣੀ ਸਪੀਡ ਦੇ ਵੱਲ ਖਿਆਲ ਰੱਖੇ, ਔਰ ਜਦੋਂ ਉਹ ਆਪਣੇ ਵਹੀਕਲ ਤੇ ਬੈਠਦਾ ਤਾਂ ਉਹ ਦੋ ਗੱਲਾਂ ਦਾ ਹੀ ਖਿਆਲ ਪਹਿਲਾਂ ਰੱਖਦਾ ਵੀ ਪਹਿਲਾਂ ਉਹਦੀ ਬ੍ਰੇਕ ਲੱਗੀ ਪ੍ਰੋਪਰ ਲੱਗਦੀ ਹੈ ਕਿ ਨਹੀਂ, ਸੈਕਿੰਡ ਉਹਦੇ ਹੈਲਮਟ ਪਾਇਆ ਹੋਇਆ ਹੁੰਦਾ ਤਾਂ ਉਹ ਮਿਨੀਮਮ ਸੇਫਟੀ ਤਾਂ ਹੈ ਹੀ ਹੈ। ਥਰਡ ਗੱਲ ਇਹ ਹੈ ਕਿ ਜੇ ਇੱਕ ਜਿਹੜਾ ਚਾਲਕ ਹੈ, ਟੂ ਵੀਲਰ ਚਾਲਕ ਹੈ, ਉਹ ਹੈਲਮਟ ਪਾ ਕੇ ਤੁਰਦਾ ਤੋਰਦਾ ਆਪਣਾ ਸਫ਼ਰ, ਤਾਂ ਉਹ ਪਹਿਲਾਂ ਹੀ ਉਹਦੀ ਜਿਹੜੀ ਮਨਸ਼ਾ ਪਤਾ ਚੱਲ ਜਾਂਦੀ ਹੈ ਕਿ ਇਹ ਪ੍ਰੋਪਰ ਆਪਣਾ ਬਚਾਅ ਵੀ ਚਾਹੁੰਦਾ ਤੇ ਪਬਲਿਕ ਦਾ ਬਚਾਅ ਵੀ ਚਾਹੁੰਦਾ, ਔਰ ਇਹ ਪ੍ਰੋਪਰ ਟ੍ਰੈਫਿਕ ਦਾ ਰੂਲ ਵੀ ਸਮਝੂਗਾ। Thank you. ਨੌਜਵਾਨ ਹੋਣ ਸਾਰੇ, ਮੈਂ ਤਾਂ ਟੂ ਵੀਲਰਸ the main two wheeler driver ਦੀ ਹੀ ਗੱਲ ਕਰ ਰਿਹਾ। ਨੌਜਵਾਨਾਂ ਲਈ ਤਾਂ ਹੈ ਹੀ ਹੈ, ਨੌਜਵਾਨ ਸਪੀਡ ਮੇਨਟੇਨ ਕਰ ਲੈਣ, ਉਸ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ?